ਦੇਖ ਸਭ ਇਹੋ ਮਾਵਾ ਬੇਬਸ ਜਿਹੜੇ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੀ ਗਾੜੀ ਹੱਥ ਜੋੜ ਰਹੀ ਆ ਤੁਹਾਡੀ ਗਾੜੀ ਅਰਜ਼ਾ ਕਰਦੀ ਆ ਫਿਰ ਮੈਂ ਕਿਹੜੇ ਕਰੇ ਚੌੜੇ ਪੁੱਛਿਆ ਕਰਦੀ ਆ ਉਹਨਾਂ ਦੇ ਬੇਟੇ ਨੇ ਮੇਰੇ ਟੈਸਟ ਕਰਵਾਏ ਉਹਨਾਂ ਦੱਸਿਆ ਕਿ ਮਨ ਦੇ ਦੋਵੇਂ ਇੱਕ ਦੁਨੀਆ ਮਤਲਬ ਖਰਾਬ ਹੋ ਚੁਕੀਆਂ ਕਿ ਚਲੋ ਜੋ ਵੀ ਮਦਦ ਹੋ ਸਕਦੀ ਕਰੋ ਵੀ ਇਹ ਇਹ ਮਾ ਬੇਵਸ ਮਾ ਉਹ ਪਈ ਪਹਣੀ ਵੀ ਜਗਾ ਕਿ ਰੋਟੀ ਵੀ ਨਹੀਂ ਬੱਕਦੀ ਹੋਣਾ ਜਿਹੜੇ ਗੱਲ ਵਿੱਚ ਆਹ ਵੀ ਹਾਦ ਬਣ ਚੁਕੀ ਹੈ ਤਸਵੀਰਾਂ ਮਖਾਵਾਗੇ ਤੁਹਾਨੂੰ ਅੱਜ ਉਸ ਪਰਿਵਾਰ ਦੀਆਂ ਜਿਹੜੇ ਪਰਿਵਾਰ ਵਿੱਚ ਕਿਸੇ ਵਕਤ ਹਸਤਾਖੇੜ ਦਾ ਪਰਿਵਾਰ ਸੀ ਪਰ ਲੱਗਦਾ ਹੈ ਕਿ ਇਸ ਪਰਿਵਾਰ ਨੂੰ ਕਿਤੇ ਨજર ਲੱਗੀ ਹੈ ਇਸ ਪਰਿਵਾਰ ਨੂੰ ਕਿਸੇ ਦੀ ਅਤੇ ਚਾਰਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਜਿਸ ਦਾ ਗੁਰਪ੍ਰੀਤ ਆ ਉਸ ਨੂੰ ਬੀਬੀ ਵਧੇ ਨਾਲ ਉਸਦੀਆਂ ਜਿਹੜੀਆਂ ਦੋਵੇਂ ਕਿੰਨੀਆਂ ਖਰਾਬ ਹੋ ਚੁੱਕੀਆਂ ਨੇ ਤਾਂ ਸਭ ਤੋਂ ਪਹਿਲਾਂ ਤਾਂ ਤਸਵੀਰਾਂ ਮਖਾਵਾਗੇ ਉਸ ਘਰ ਦੀਆਂ ਇੱਕੋ ਕਮਰੇ ਵਿੱਚ ਸਾਰਾ ਪਰਿਵਾਰ ਇੰਦਾ ਨੇ ਘਰ ਦੇ ਹਾਲਾਤ ਕੀ ਨੇ ਕੱਚ ਗਰੀਬੀ ਆ ਅਤੇ ਗਰੀਬੀ ਦੇ ਨਾਲ-ਨਾਲ ਕੱਚ ਬਿਮਾਰੀ ਨੇ ਵੀ ਜਿਹੜਾ ਘੇਰਾ ਪਾ ਲਿਆ ਤੁਸੀਂ ਦੇਖ ਸਕਦੇ ਹੋ ਇਹ ਉਹ ਮਾਂ ਆ ਬੇਬਸ ਜਿਹੜੇ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੀ ਗਾੜੀ ਹੱਥ ਜੋੜਦੀ ਆ ਤੁਹਾਡੀ ਗਾੜੀ ਅਰਜ਼ਾ ਕਰਦੀ ਆ ਕਿ ਉਹ ਉਸਦੇ ਪੁੱਤ ਦਾ ਇਲਾਜ ਕਰਾਇਆ ਜਾਵੇ ਤਾਂ ਜੋ ਕਿਸੇ ਦਾ ਜਿਹੜਾ ਪੁੱਤ ਦਾ ਜੀ ਜਾਨ ਬਚ ਸਕੇ ਗੱਲਬਾਤ ਕਰਾਂਗੇ ਉਸ ਭੈਣ ਦੇ ਨਾਲ ਵੀ ਹਾਂਜੀ ਭਾਜੀ ਕੀ ਨਾਮ ਤੁਹਾਡਾ ਹਾਂਜੀ ਭਾਜੀ ਮੇਰਾ ਨਾਮ ਹੈਗਾ ਰਾਜਵਿੰਦਰ ਜੀ ਰਾਜਵਿੰਦਰ ਜੀ ਹੋਇਆ ਕੀ ਸੀ ਤੁਹਾਡੇ ਬੇਟੇ ਦਾ ਤੇ ਕਿਹਦਾ ਜੀ ਦੋਵੇਂ ਕਿੰਨੀਆਂ ਖਰਾਬ ਹੋ ਗਈਆਂ ਤੇ ਦਸ਼ਕਾ ਨੂੰ ਸਾਂਝਾ ਕਰ ਦਿਓ ਤੇ ਨਾਂ ਕੀ ਹੈ ਬੇਟੇ ਦਾ ਭਾਜੀ ਬੇਟੇ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ ਇਹ ਚਾਰ ਭੈਣਾਂ ਦਾ ਭਰਾ ਵਾ ਚੋਂ ਭੈਣਾਂ ਦਾ ਹੋਇਆ ਵਾ ਬੇਟਾ 18 ਸਾਲ ਦਾ ਬੇਟਾ ਵਾ ਕਾਮ ਕਰਦਾ 6 ਮਹੀਨੇ ਕੰਮ ਕੀਤਾ ਬੇਟੇ ਨੇ ਬੜਾ ਸੋਹਣਾ ਬਾਹਰ ਦਾ ਬੀਪੀ ਵਧਨ ਦੇ ਆ ਪਿਆ 200 200 2.5 ਟਾ 100 ਬੀਪੀ ਵਧਨ ਦੇ ਕਿ ਬੇਟੇ ਨੇ ਚਲੋ ਦਵਾਈ ਤੁਹਾਨੂੰ ਪਤਾ ਕੋਈ ਮਾਂ ਜਾਂ ਥੋੜਾ ਦੁੱਖ ਤਾਂ ਦਵਾਈ ਲੈ ਕੇ ਦੇ ਦਿੰਦੀ ਆ ਤੇ ਦਵਾਈ ਲੈ ਕੇ ਦਿੰਦੇ ਰਹੇ ਆ ਪਰ ਫਿਰ ਵੀ ਨਹੀਂ ਫਿਰ ਦੁੱਖ ਵਾਦਾ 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 ਆ ਰਿਹਾ ਫਿਰ ਮੈਂ ਕਿਹਦੇ ਕਰੇ ਝਾੜੂ ਪੋਚਿਆ ਕਰਦੀ ਆ ਉਹਨਾਂ ਦੇ ਬੇਟੇ ਨੇ ਫਿਰ ਟੈਕਟ ਕਰਵਾਏ ਉਹਨਾਂ ਦੱਸਿਆ ਕਿ ਮਤਲਬ ਇਹਦੇ ਦੋਵੇਂ ਕਿਡਨੀਆਂ ਮਤਲਬ ਖਰਾਬ ਹੋ ਚੁੱਕੀਆਂ ਫਿਰ ਕਿੰਨੇ ਤੋਂ ਵੀ ਪਹਿਨੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਗੁਰਪ੍ਰੀਤ ਦੀ ਦੋਵੇਂ ਕਿਡਨੀਆਂ ਖਰਾਬ ਹੋ ਚੁੱਕੀਆਂ ਨੇ ਇਹ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕੋਈ ਉਲਟੀਆਂ ਆ ਰਹੀਆਂ ਸੀ ਜਾਂ ਰੋਟੀ ਪਾਣੀ ਬੰਦ ਰੱਖੋ ਕਰ ਦਿੱਤਾ ਸੀ ਤੁਹਾਨੂੰ ਕਦੋਂ ਪਤਾ ਲੱਗਾ ਇਹਦੇ ਬਾਰੇ ਇਹ ਪਾਜੀ ਇਹ ਨਾ ਉਲਟੀਆਂ ਆਉਣੀਆਂ ਨਹੀਂ ਹੜਦੀਆਂ ਬਹੁਤ ਜ਼ਿਆਦਾ ਉਲਟੀਆਂ ਆਉਂਦੀਆਂ ਨੇਹੀਂ ਕਿ ਮੈਂ ਜਦ ਰੋਟੀ ਖਾਣੀ ਇਹਨੇ ਉਸੇ ਉਲਟੀਆਂ ਕਰੀ ਜਾਣੀਆਂ ਕਿ ਮਤਲਬ ਇਹਨਾਂ ਵੀ ਚੱਕਰ ਆਉਂਦੇ ਆ ਕਦੀ ਮੈਨੂੰ ਆ ਆ ਹੁੰਦਾ ਆ ਹੁੰਦਾ ਫਿਰ ਇਹ ਕਰਕੇ ਫਿਰ ਸਾਲ ਹੋ ਗਿਆ ਬਸ ਇਤਨਾ ਫਿਰ ਦਵਾਈ ਤੁਹਾਨੂੰ ਪਤਾ ਕਦੀ ਕਿਤੇ ਉਹ ਕਦੀ ਕਿਤੇ ਉਹ ਕਦੀ ਕਦੀ ਕਰਜਾ ਚੋਚੋ ਕੇ ਬਹੁਤ ਦਵਾਈ ਖਵਾਈ ਆ ਕਦੀ ਹਰ ਤਾਂ ਅਸ ਅਕਾਰਿਆ ਸਰਕਾਰੀ ਹਸਪਤਾਲ ਜੇ ਪਰ ਇਹ ਜਿੱਥੋਂ ਜਿੱਥੋਂ ਤੱਕ ਮਾ ਪਏ ਕੋ ਲਾਜ ਹੋ ਸਹਾ ਕਰਵਾਇਆ ਵਾ ਪਰ ਅੱਜ ਐ ਵਕਤ ਕੋਈ ਪਹਾਨੀ ਆਜ ਕੋ ਪਾਜੀ ਹੈਗਾ ਹੁਣ ਬੇਟੇ ਦਾ ਇਲਾਜ ਕਰਾਉਣ ਵਾਸਤੇ ਕੁਝ ਡਾਕਟਰਾਂ ਨੇ ਬਹੁਤ ਪੈਸਾ ਮੰਗਿਆ ਹੁਣ ਕਹਿੰਦੇ ਇਲਾਜ ਵਾਸਤੇ ਕਿਹੜੇ ਕਿਹੜੇ ਹਸਪਤਾਲਾਂ ਜੇ ਹੁਣ ਤੱਕ ਕਿੰਨੇ ਰੁਪਏ ਲੱਗੇ ਨੇ ਤੇ ਡਾਕਟਰਾਂ ਵੱਲੋਂ ਕੀ ਕਿਹਾ ਗਿਆ ਵੀ ਇਸ ਨੂੰ ਜਾਨ ਬਚਾਈ ਜਾ ਸਕਦੀ ਆ ਕਿੰਨੇ ਕੇ ਪੈਸੇ ਲੱਗਣਗੇ ਜਿਹੜੇ ਤੁਹਾਡੇ ਕੋਲ ਨਹੀਂ ਹੈਗੇ ਦਰਸ਼ਕਾਂ ਜੀ ਹੁਣ ਸਾਡੇ ਕਰਦੇ ਗੱਲ ਹੁਣ ਪਾਜੀ ਡਾਕਟਰ ਕਹਿੰਦੇ ਆ ਕਿ ਮਤਲਬ ਘੱਟੋ ਘੱਟ 7-8 ਲੱਖ ਰੁਪਇਆ ਲੱਗ ਸਕਦਾ ਕਿ ਮੈਂ ਕਿਵੇਂ ਬੇਟੇ ਦੀ ਮਾਂ ਆਂ ਕਿ ਮੈਂ ਗੁਰਦਾ ਚੋ ਦੇ ਦੂੰਗੀ ਆਪਣਾ ਪਰ ਫਿਰ ਵੀ ਡਾਕਟਰਾਂ ਨੇ ਕਿਹਾ 7-8 ਲੱਖ ਰੁਪਇਆ ਲੱਗ ਸਕਦਾ ਖਰਚਾ ਬਹੁਤ ਜ਼ਿਆਦਾ ਤੇ ਸਾਡੀ ਪਾਜੀ ਇਹੋ ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਭਰਾਵਾਂ ਗਾੜੀ ਫਿਰ ਚਲੋ ਜੋ ਵੀ ਮਦਦ ਹੋ ਸਕਦੀ ਕਰੋ ਵੀ ਇਹ ਇਹ ਮਾਂ ਬੇਵਸਮਾ ਕੋਈ ਪੈਹਾਨੀ ਵੀ ਨਹੀਂ ਵੀਰ ਜੀਗਾ ਕਿਵੇਂ ਰੋਟੀ ਵੀ ਨਹੀਂ ਪੱਕਦੀ ਹੁਣ ਸਾਡੇ ਘਰ ਵਿੱਚ ਇਹੋ ਜਿਹੇ ਹਾਲਾਤ ਬਣ ਚੁੱਕੇ ਜੋ ਮੈਨੂੰ ਐਸੋ ਪੀ ਕਿੰਨੀਆਂ ਅਰਦਾਸਾਂ ਦੇ ਨਾਲ ਪੁੱਤ ਲਿਆ ਤੇ ਨਾਲ ਚਾਰਾਂ ਭੈਣ ਕੁੜੀਆਂ ਤੋਂ ਬਾਅਦ ਫਾਇਤਾ ਨੂੰ ਪਤਾ ਹਾਰ ਕੇ ਮਾਂ ਕਿੰਨੀ ਆ ਮੈਂ ਭਾਈ ਹਾਰ ਥਾਂ ਬੜੀਆਂ ਅਰਦਾਸਾਂ ਕਰਕੇ ਆਪਣੇ ਬੇਟੇ ਨੂੰ ਲਿਆ ਬਹੁਤ ਅਰਦਾਸਾਂ ਕਰ ਕਰਕੇ ਤੇ ਪਰ ਹੁਣ ਬਹੁਤ ਦੁੱਖ ਲੱਗਦਾ ਕਿ ਮਾਂ ਨੂੰ ਬੜੀਆਂ ਮੇਰੀਆਂ ਆਸਾਂ ਮੇਰੇ ਬੇਟਾ ਵੱਡਾ ਹੋਊਗਾ ਮੋਟਰਸਾਈਕਲ ਲਾਊਗਾ ਆ ਲਾਊ ਆ ਲਾਊਗਾ ਤੇ ਹਨੂ ਕਦੀ ਗਵਾਂਡੇ ਖੜੂ ਕਦੀ ਕਿਤੇ ਖੜੂਗਾ ਪਰ ਅੱਜ ਆਸਾਂ ਦਾ ਸਾਬਾ ਮੀਦਾਂ ਦੇ ਪਾਣੀ ਫੇਰ ਚੁੱਕਿਆ ਵਾ ਆਈ ਹੁਣ ਚਾਹੁੰਦੇ ਆ ਕਿ ਵੈਗ ਰੂਜਾ ਦਾ ਬੇਟਾ ਠੀਕ ਹੋ ਜੇ ਫੇਰ ਦੁਬਾਰੇ ਉਹੋ ਹੀ ਆਸਾਂ ਸਾਡੀਆਂ ਜਾਗ ਉਠਣ ਮੇਰੇ ਸੋ ਵੀ ਜਦੋਂ ਪੁੱਤ ਵੱਡਾ ਹੋਇਆ ਸੀ ਕਮਾਉਣਾ ਸ਼ੁਰੂ ਕੀਤਾ ਪੁੱਤ ਨੇ ਤੇ ਬੜੀਆਂ ਰੀਝਾਂ ਸੀ ਮਾਂ ਚ ਵੀ ਘਰ ਦੀ ਉਹ ਚੀਜ਼ ਬਣਾਉਂਗਾ ਘਰ ਦੀ ਉਹ ਚੀਜ਼ ਬਣਾਉਂਗਾ ਕਿਹੜੀ ਕਿਹੜੀਆਂ ਰੀਝਾਂ ਸੀ ਜਿਹੜੀਆਂ ਪੁੱਤ ਨੇ ਘਰ ਚ ਬਣਾਈਆਂ ਚੀਜ਼ਾਂ ਬਣਾਈਆਂ ਸੀ ਇਹਨੇ ਸਪਾਜੀ ਬੇਟੇ ਨੇ ਮਤਲਬ 6 6 ਮਹੀਨੇ ਬੇਟੇ ਨੇ ਕੰਮ ਕੀਤਾ ਵਾ ਕੰਮ ਕਰਕੇ ਬੇਟੇ ਨੇ ਇੱਕ ਇਨਵਰਟਰ ਲਿਆ ਵਾ ਹਾਂਜੀ ਬਹੁਤ ਰੀਝਾਂ ਬੇਟੇ ਨੂੰ ਕਿ ਮੈਂ ਆ ਵੀ ਚੀਜ਼ ਲਾਵਾਂਗਾ ਆ ਵੀ ਚੀਜ਼ ਲਾਵਾਂਗਾ ਕਿ ਮੈਂ ਆਪਣੇ ਭਾਣਾ ਦਾ ਵਿਆਹ ਵੀ ਕਰੂੰਗਾ ਉਹਨਾਂ ਦੇ ਸਹੁਰੇ ਵੀ ਜਾਇਆ ਕਰੂੰਗਾ ਹੱਜ ਇਹੋ ਹੱਥ ਜੋੜ ਕੇ ਬੇਨਤੀ ਕਿ ਵੀਰ ਭਰਾ ਜਿਹੜੇ ਕੋਈ ਲਾਜ ਲਈ ਪੈਸਾ ਨਹੀਂ ਹੈਗਾ ਹੱਥ ਜੋੜ ਕੇ ਬੇਨਤੀ ਜੋ ਵੀ ਤੁਸੀਂ ਹੋ ਸਕਦਾ ਮਦਦ ਕਰੋ ਇਹ ਮਾਂ ਦੀ ਜਰੂਰ ਮਦਦ ਕਰੋ ਵੀਰਾਂ ਭਰਾਵਾਂ ਗੜੀ ਬਸ ਇਹੀ ਬੇਤੀ ਹੱਥ ਜੁੜ ਕੇ ਮਾਂ ਦੀ ਮੈਨੇਸੋ ਪੈਂਦੀ ਹੋਂ ਤੱਕ ਘਰ ਦਾ ਕਿਹੜਾ ਕਿਹੜਾ ਸਮਾਨ ਤੁਸੀਂ ਵੇਚ ਚੁੱਕੇ ਹੋ ਬੇਟੇ ਦੇ ਲਾਜ ਵਾਸਤੇ ਜੋ ਡਾਕਟਰਾਂ ਕੋ ਜਾਂਦੇ ਹੋ ਡਾਕਟਰ ਫਿਰ ਕਿੰਨੇ ਕੁ ਲੱਖ ਰੁਪਏ ਦਾਦੇ ਨੇ ਵੀ ਲੱਖਾਂ ਰੁਪਏ ਕਿੰਨੇ ਚਾਹੀਦੇ ਨੇ ਬੇਟੇ ਦੇ ਲਾਜ ਵਾਸਤੇ ਜਾ ਕੇ ਤੇ ਘਰ ਦਾ ਕਿਹੜਾ ਕਿਹੜਾ ਸਮਾਨ ਵੇਚਤਾ ਤੁਸੀਂ ਨਵਾ ਹਾਈ ਭਾਜੀ ਅਗਾ ਘਰੇ ਫਰਾਜੀ ਵੀ ਆ ਗਈ ਸੀ ਕੀ ਮਤਲ ਅਜਿਹਾ ਨਵਾਰੀ ਵੇ ਗਈ ਉਹ ਵੀ ਵੇਚੀ ਫਿਰ ਕਦੀ ਕਦੀ ਕੋਠੀਆਂ ਚ ਪੈਸੇ ਮੰਗ ਕੇ ਲਿਆਉਂਦੀ ਮੈਂ ਆਪਣੇ ਬੇਟੇ ਦੇ ਇਲਾਜ ਲਈ ਕਦੀ ਮੈਂ ਗੁਰਦੁਆਰੇ ਪੈਸੇ ਮੰਗ ਕੇ ਲਿਆਉਣੀ ਆ ਇਸ ਤਰ੍ਹਾਂ ਵੀ ਜੇ ਥੋੜੇ ਬਰਜਨ ਹੋ ਜਾਣ ਲਾਜ ਕਰਾ ਹੁਣ ਮਤਲਬ ਨਾ ਪੈਸਾ ਬਹੁਤ ਜ਼ਿਆਦਾ ਮੰਗਿਆ ਹਾ ਹੁਣ ਮੇਰੇ ਕੋ ਪਾਜੀ ਪੈਸਾ ਨਹੀਂ ਜੋ ਹੈਗਾ ਤੇ ਮੈਨੂੰ ਇਸੋ ਵੀ ਕਦੀ ਰੱਬ ਦੇ ਨਾਲ ਵੀ ਕਦੀ ਗੁੱਸਾ ਗਿਲਾ ਹੁੰਦਾ ਕਦੀ ਰੱਬ ਨਾਲ ਇਨਕਾਰ ਕੀ ਹੁੰਦੀ ਆ ਵੀ ਰੱਬਾ ਜੇ ਕਿ ਚਾਰਾ ਪੈਣਾ ਤੋਂ ਬਾਅਦ ਪੁੱਤ ਦਿੱਤਾ ਵੀ ਆ ਤੇ ਪੁੱਤ ਦੀ ਲੰਬੀ ਉਮਰ ਦੇਣੀ ਸੀ ਪੁੱਤ ਨੂੰ ਇਸ ਤਰ੍ਹਾਂ ਦੁੱਖ ਕਿਉਂਤਾ ਇਡੀ ਭਿਆਨਕ ਬਿਮਾਰੀ ਕਿਉਂਤੀ ਆ ਕਦੀ ਰੱਬ ਨਾਲ ਵੀ ਇਨਕਾਰ ਕੀ ਹੁੰਦੀ ਕਦੀ ਤਨੂ ਪਤਾ ਪਾਜੀ ਫਿਰ ਕੇਵਲੇ ਤੇ ਗੁੱਸਾ ਬੰਦੇ ਨੂੰ ਮਾਂ ਚ ਆ ਜਾਂਦਾ ਜਦੋਂ ਮਾਂ ਇਦਾਂ ਨਾ ਫਦਾ ਹੀ ਨਹੀਂ ਜਦੋਂ ਦੁਖੀ ਹੁੰਦੀ ਮਾਂ ਇੰਨੀ ਵੱਡੀ ਬੰਬਾਰੀ ਲਾ ਕੇ ਗਈ ਬੇਟੇ ਨੂੰ ਤਨੂ ਪਤਾ ਕਿ ਇਹ ਨਾ ਕੇਵਲੇ ਤੇ ਮਾਂ ਦੇ ਢੱਡ ਛਵੀ ਦੀ ਗੱਲ ਦਾ ਇਹ ਗੁੱਸਾ ਰੱਬ ਬਾਦ ਕਿ ਮਹਾਰਾਜ ਤੂੰ ਕੀ ਦੇਣ ਪਿਆ ਜੇ ਬੇੜਾ ਮੇਰੇ ਬੱਚਾ ਦੇ ਰਾ ਮੈਨੂੰ ਚੰਗਾ ਦੇਂਦਾ ਏ ਕਮੋਦ ਫਿਰ ਤੂੰ ਦੇਂਦਾ ਨਾ ਇੱਕ ਮਾਂ ਕੋ ਕੇ ਪੈ ਹੈ ਵੀ ਲਿਆ ਕੇ ਬੱਚੇ ਦੇ ਲਾਜਵਾ ਤੇ ਇੱਕ ਇੰਨੀ ਵੱਡੀ ਬੰਬਾਰੀ ਤੁਸੀਂ ਮਾਰ ਦੇ ਦਿੱਤੀ ਆ ਤੇ ਮੈਨੂੰ ਉਸ ਤੋਂ ਵੀ ਜਦੋਂ ਗੁਰਪ੍ਰੀਤ ਦਰਦ ਦੇ ਨਾਲ ਤੜਫਦਾ ਰਾਤ ਨੂੰ ਤੇ ਉਸ ਮਾਂ ਤੇ ਕੀ ਬੀਤਦੀ ਹੋਗੀ ਜਿਹੜੀ ਮਾਂ ਨੇ ਬੜੀਆਂ ਲਾਡਾਂ ਦੇ ਨਾਲ ਪੁੱਤ ਪਾਲਿਆ ਬੜੀਆਂ ਅਰਦਾਸਾਂ ਬੇਨਤੀ ਕਰ ਰੱਬ ਕੋ ਲਿਆ ਸੀ ਉਸ ਮਾਂ ਤੇ ਕੀ ਬੀਤਦੀ ਜਦੋਂ ਰਾਤ ਨੂੰ ਕਿਤੇ ਦਰਦ ਵਿੱਚ ਅੜਦਾ ਰਿਹਾ ਉਹ ਮਾਂ ਪਾਈ ਤੁਹਾਨੂੰ ਦੱਸ ਨਹੀਂ ਸਕਦਾ ਤੁਹਾਨੂੰ ਪਤਾ ਉਹ ਮਾਂ ਦੇ ਦਿਲ ਤੇ ਤੇ ਕੀ ਬੀਤਦੀ ਜਦੋਂ ਬੇਟਾ ਉਹ ਰੋਂਦਾ ਵਾ ਉਹ ਮਾਂ ਕਦੀ ਵੇਖਿਆ ਨਹੀਂ ਜਾਂਦਾ ਉਹ ਮਾਂ ਦੀ ਕਿ ਮੈਂ ਆਪ ਖੁਦ ਮਰ ਜਾ ਮੇਰਾ ਬੇਟਾ ਸਹੀ ਹੋ ਜਾ ਮੈਂ ਮਰ ਜਾਵੇਂ ਇਹ ਰੱਬ ਗੇਰ ਅਰਦਾਸ ਕਰਦੀ ਮਹਾਰਾਜ ਤੂੰ ਮੈਨੂੰ ਦੁੱਖ ਲਾਦਾ ਪਰ ਮੇਰੇ ਬੱਚੇ ਨੂੰ ਕਦੀ ਕੁਝ ਨਾ ਆਉਂਦਾ ਵੇਰਾ ਬਜਾਦਾਰ ਦਰੂਸਰ ਇਹਦਾ ਦੁਨੀਆ ਦੇ ਵਿੱਚ ਬਿਲਕੁਲ ਤੁਸੀਂ ਦੇਖ ਸਕਦੇ ਹੋ ਤੁਸੀਂਾਂ ਵਿੱਚ ਇਹ ਜਿਹੜੀ ਮਾਂ ਆ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਹੀ ਹੈ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੇ ਗਾੜੀ ਹੱਥ ਸਾੜਦੀ ਆ ਪੀਸ ਦੇ ਪੁੱਤ ਦਾ ਇਲਾਜ ਕਰ ਆ ਜਾਵੇ ਤਾਂ ਜੋ ਕਿਸ ਦੇ ਪੁੱਤ ਦੀ ਉਮਰ ਲੰਮੀ ਹੋ ਸਕੇ ਹੁਣ ਉਸ ਬੋਤਲਾ ਵੀ ਗੱਲਬਾਤ ਕਰਦੇ ਆ ਜਿਹੜਾ ਨੌਜਵਾਨ ਜਿਹੜਾ ਕਿ ਅਜੇ ਜਵਾਨੀ ਵਿੱਚ ਪਿਆ ਰੱਖਿਆ ਇਸ ਵੀਰ ਨੇ ਆਹ ਵੀਰ ਕੀ ਨਾਂ ਤੇ ਗੁਰਪ੍ਰੀਤ ਸਿੰਘ ਜੀ ਗੁਰਮੀਤ ਕੀ ਕੰਮ ਕਰਦੇ ਸ਼ੈਰੀ ਕੀ ਕੰਮ ਕਰਦੇ ਜੀ ਏ ਬਲੇ ਬੜਾ ਲੱਗਾ ਹੀ ਵੀ ਪਹਿਲੇ ਬੀਪੀ ਵਾਧਾ ਰਿਹਾ ਸੀ 220 200 200 ਤੇ ਰੋਟੀ ਖਾਣਾ ਨਾ ਤੇ ਉੱਪਰਸਾਲਾ ਆਉਂਦੀ ਹੁੰਦੀਆਂ ਨੇ ਬੜੀਆਂ ਤੇ ਰੋਟੀ ਪੱਜਦੀ ਨਹੀਂ ਹੁੰਦੀ ਇਹ। ਤੇ ਡਾਕਟਰਾਂ ਨੇ ਰੈਸਟ ਕਰਾਏ ਸੀ ਵੀ ਉਹਨਾਂ ਦੇ ਵੀ ਤੁਹਾਡੇ ਗੁਰਦੇ ਦੀ ਪ੍ਰੋਬਲਮ ਐ। ਤੇ ਹੁਣ ਤਾਂ ਕਿੱਥੇ ਉਹਦਾ ਇਲਾਜ ਕਰਾਜ ਕੋਈ ਕਿਨੇ ਪੈ ਲੱਗੇ। ਬੜੀ ਬੜੇ ਬੜੇ ਪੈਸੇ ਲਾ ਸਕਦੇ ਤੇ ਹੋ ਆ ਦੇ ਕੋਈ 1 ਰੁਪਿਆ ਨਹੀਂ ਹੈਗਾ ਤੱਕ ਲਾਜ ਕਰੋ ਲਈ ਜਿੰਨੇ ਵੀ ਮਜੇ ਤੋਂ ਸਾਦੀ ਆ ਵੀਰ ਭਰਾਵੋ ਕਰੋ ਠੀਕ ਹੈ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਗੁਰਪ੍ਰੀਤ ਆ ਇਹ ਵੀ ਤੁਹਾਡੀ ਗਾੜੀ ਹੱਥ ਹੱਟ ਰਿਹਾ ਤੁਹਾਡੀ ਗਾੜੀ ਬੇਨਤੀਆਂ ਕਰ ਰਿਹਾ ਵੀ ਉਸ ਦੀ ਮਦਦ ਕੀਤੀ ਜਾਵੇ ਤਾਂ ਜੋ ਕਿ ਉਸ ਦਾ ਇਲਾਜ ਹੋ ਸਕੇ ਤੇ ਹੁਣ ਗੱਲਬਾਤ ਕਰਾਂਗੇ ਤਾਈ ਜੀ ਜਿਹੜੇ ਕਿ ਉਹਨਾਂ ਦੇ ਲਾਗੇ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਾਂਗੇ ਵੀ ਬੜਾ ਦੁੱਖ ਹੁੰਦਾ ਚਾਚੇਆਂ ਤਾਈਆਂ ਨੂੰ ਆਪਣੇ ਭਤੀਜਿਆਂ ਦਾ ਮਨੇ ਸੋ ਤੁਸੀਂ ਤਾਈ ਲੱਗਦੇ ਹੋ ਗੁਰਪ੍ਰੀਤ ਦੇ ਬਚਪਨ ਤੋਂ ਤੁਸੀਂ ਦੇਖਿਆ ਘਰ ਚ ਕੀ ਹਾਲਾਤ ਸੀ ਕਿੰਨਾ ਇੱਕ ਪਰਿਵਾਰ ਜਿਹੜਾ ਗਰੀਬੀ ਦੇ ਹਾਲਾਤ ਚ ਲੰਘਿਆ ਹੈ ਹਾਂਜੀ ਮੈਂ ਮਨਜੀਤ ਕੌਰ ਹਾਂ ਤਾਈ ਹਾਂ ਜੀ ਤੇ ਬਹੁਤ ਗਰੀਬੀ ਵੇਖੀ ਹੈ ਤੇ ਜੇ ਹੁਣ ਨਿਕਲੀ ਨਿਕਲੀ ਗਰੀਬੀ ਤੇ ਇਹ ਫੇਰ ਪੈ ਗਿਆ ਬਿਮਾਰ ਵਿਚਾਰਾ ਬਹੁਤ ਹਸਪਤਾਲਾਂ ਚ ਰਿ ਗਿਆ ਪਹਿਲਾਂ ਵੀ ਤੇ ਹੁਣ ਵੀ ਤੇ ਜਿਹਨੇ ਤਿਆਰ ਹੋਇਆ ਇਹ ਮਾੜਾ ਮੋਟਾ ਜਿਹਾ ਕੰਮ ਕਰਨ ਵਾਸਤੇ ਤੇ ਫਿਰ ਇਹਨੂੰ ਪਤਾ ਨਹੀਂ ਨਜ਼ਰ ਹੀ ਲੱਗ ਗਈ ਜਿਸ ਤਰ੍ਹਾਂ ਇਹ ਹੁੰਦਾ ਤੁਸੀਂ ਦੇਖਿਆ ਰਿਸ਼ਤੇਦਾਰ ਭੈਣ ਭਰਾ ਜਿੰਨੂੰ ਵੀ ਪਤਾ ਲੱਗਦਾ ਅਤੇ ਹਰ ਕੋਈ ਇਸ ਮਾੜੇ ਸਮੇਂ ਚ ਦੁੱਖ ਦੀ ਘੜੀ ਵਿੱਚ ਹਰ ਕੋਈ ਸਾਥ ਦਿੰਦਾ ਹਰ ਕੋਈ ਭੈਣ ਭਰਾ ਖੜਦਾ ਵਾ ਤੇ ਤੁਹਾਡੇ ਵੀ ਸਾਥ ਦੇ ਲੋੜ ਆ ਤੁਹਾਡੇ ਵੀ ਸਾਥ ਦੇ ਨਾਲ ਤਿਲ ਫੁੱਲ ਸੇਵਾ ਦੇ ਨਾਲ ਇਸ ਪਰਿਵਾਰ ਦਾ ਪੁੱਤ ਵੱਜੂਗਾ ਉਸ ਦਾ ਇਲਾਜ ਹੋ ਜਾਊਗਾ ਸਾਡੀ ਦਸ਼ਕਣ ਪੀ ਲਿਆ ਵੀ ਇਸ ਵੀਡੀਓ ਨੂੰ ਬਤਵਾਸ਼ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਕਿ ਕਿਸੇ ਸਮਾਜ ਸੇਵੀ ਕੇ ਸੱਜਣਾ ਲੱਗ ਸਕੇ ਤਾਂ ਜੋ ਕਿ ਇਸ ਜਿਹੜੀ ਆ ਇਲਾਜ ਹੋ ਸਕੇ ਤੇ ਗੁਰਪ੍ਰੀਤ ਜੀ ਆਪਣਾ ਤੁਸੀਂ ਐਡਰੈਸ ਵੀ ਦੱਸ ਦਿਓ ਆਪਣਾ ਕਿਸ ਜਗ੍ਹਾ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਮੋਬਾਈਲ ਨੰਬਰ ਕੀ ਆ ਉਹ ਜੀ ਸਾਡੇ ਨਾਲ ਜਨਾਲਾ ਰੋਡ ਮੀਰਾ ਕੋਰ ਚੌਂਗ ਖੈਰਾਬਾਦ ਕਰਨੋਲੀਆ 87250 99223 87250 99223 ਬਿਲਕੁਲ ਜੀ ਤੁਸੀਂ ਦੇਖਿਆ ਵੀ ਗੁਰਪ੍ਰੀਤ ਨੇ ਆਪਣਾ ਐਡਰੈਸ ਵੀ ਤੁਹਾਨੂੰ ਦੱਸਤਾ ਆ ਜਨਾਲਾ ਰੋਡ ਦੇ ਉੱਤੇ ਖੈਰਾਬਾਦ ਕਲੋਨੀਆ ਉਥੇ ਰਹਿਦਾ ਇਹ ਪਰਿਵਾਰ ਅਤੇ ਆਪਣਾ ਮੋਬਾਈਲ ਨੰਬਰ ਵੀ ਦੱਸਤਾ ਗੁਰਪ੍ਰੀਤ ਨੇ ਜੇਕਰ ਕਿਸੇ ਨੇ ਦਾਨੀ ਸੱਜਣ ਨੇ ਮਦਦ ਕਰਨੀ ਹੋਵੇ ਇਸ ਪਰਿਵਾਰ ਦੀ ਅੱਗੇ ਆ ਕੇ ਮਦਦ ਕੀਤੀ ਜਾਵੇ ਤਾਂ ਜੋ ਕਿਸ ਦਾ ਜਿਹੜਾ ਇਲਾਜ ਹੋ ਸਕੇ ਅਤੇ ਇਹ ਹਸਤਾ ਵਸਦਾ ਪਰਿਵਾਰ ਕੋਲੀ ਫਿਰ ਤੋਂ ਆਪਣੇ ਪਰਿਵਾਰ ਵਿੱਚ ਇਹ ਨੌਜਵਾਨ ਰਹਿ ਸਕੇ ਆਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ